ਬੱਚਿਆਂ ਅਤੇ ਮਾਪਿਆਂ ਦੇ ਅਧਿਕਾਰਾਂ ਦਾ ਨਹੀਂ ਹੋਣ ਦਵਾਂਗੇ ਹਨਨ। ਨੈਸ਼ਨਲ ਯੂਥ ਪਾਰਟੀ ਪੰਜਾਬ ਦੇ ਪ੍ਰਧਾਨ ਸਰਦਾਰ ਸਤਨਾਮ ਸਿੰਘ ਗਿੱਲ ਤੇ ਲੋਕ ਸਭਾ ਹਲਕਾ ਗੁਰਦਾਸਪੁਰ ਦੇ ਇੰਚਾਰਜ ਹੰਕਾਰ ਸਿੰਘ ਨੇ ਸੋਨੂ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਕਿਹਾ ਕਿ ਮਾਨਤਾ ਪ੍ਰਾਪਤ ਸਕੂਲਾਂ ਨੂੰ ਆਪਣੀ ਮਰਜ਼ੀ ਮੁਤਾਬਕ ਫੀਸਾਂ ਨਹੀਂ ਲੈਣ ਦੇਵਾਂਗੇ। ਸਰਦਾਰ ਗਿੱਲ ਨੇ ਕਿਹਾ ਕਿ ਆਪ ਦੇ ਬਾਨਵੇਂ ਵਿਧਾਇਕਾਂ ਨੇ ਵਿਧਾਨ ਸਭਾ ਸੈਸ਼ਨ 'ਚ ਸੱਤ ਬਟਾ ਚਾਰ ਧਾਰਾ ਨੂੰ ਖਤਮ ਕਰਨ ਲਈ ਨਹੀਂ ਚੁੱਕੀ ਕੋਈ। ਉਹਨੇ ਕਿਹਾ ਕਿ ਅਸੀਂ ਪ੍ਰਾਈਵੇਟ ਨੂੰ ਅੱਠ ਪ੍ਰਤੀਸ਼ਤ ਫੀਸਦੀ ਤੋਂ ਵੱਧ ਨਹੀਂ ਲੈਣ ਦੇਵਾਂਗੇ ਫੀਸਾਂ। ਸਾਡੀ ਨੈਸ਼ਨਲ ਯੂਥ ਪਾਰਟੀ ਪੰਜਾਬ ਬੱਚਿਆਂ ਦੇ ਹੱਕ ਨਾ ਮਿਲਣ ਤੇ ਬੱਚਿਆਂ ਅਤੇ ਮਾਪਿਆਂ ਦੇ ਹੋ ਰਹੀ ਲੁੱਟ ਖਸੁੱਟ ਨੂੰ ਬਚਾਉਣ ਲਈ ਹੀ ਉਹਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੀ ਹੈ।
ਅਕਾਲ ਜੀ, ਮੈਂ ਸਤਨਾਮ ਸਿੰਘ ਗਿੱਲ, State President, National Youth Party। ਮੇਰੇ ਨਾਲ ਬੈਠੇ ਹਨ ਸਰਦਾਰ ਓਂਕਾਰ ਸਿੰਘ ਜੀ ਸੋਨੂ, ਜਿਹੜੇ ਪਾਰਲੀਮੈਂਟ ਹਲਕਾ ਗੁਰਦਾਸਪੁਰ ਦੇ ਇੰਚਾਰਜ ਨੇ। ਅੱਜ ਤੁਹਾਡੇ ਚੈਨਲਾਂ ਦੇ ਮਾਧਿਅਮ ਰਾਹੀਂ ਮੈਂ ਪੰਜਾਬ ਦੇ ਸਮੁੱਚੀ ਆਵਾਮ ਦੇ ਧਿਆਨ 'ਚ ਲਿਆਉਣਾ ਚਾਹੁੰਦਾ ਵਾਂ, ਆਮ ਆਦਮੀ ਸਰਕਾਰ ਦੇ ਜਿਹੜੇ ਐਮਐਲਏ ਸਾਹਿਬਾਨ ਨੇ, ਨਾ ਤਾਂ ਉਹ ਨਤੀਜਾ ਦੇ ਭੂਮਿਕਾ ਨਿਭਾ ਰਹੇ ਨੇ ਵਿਧਾਨ ਸਭਾ ਦੇ ਵਿੱਚ ਔਰ ਨਾ ਹੀ ਵਿਰੋਧੀ ਧਿਰ ਦੇ ਜਿਹੜੇ ਐਮਐਲਏ ਸਾਹਿਬਾਨ ਨੇ, ਉਹ ਕਈ ਲੋਕਾਂ ਦੀ ਉਮੀਦਾਂ ਦੇ ਖਰੇ ਉਤਰ ਰਹੇ ਨੇ। ਅੱਜ ਨੈਸ਼ਨਲ ਯੂਥ ਪਾਰਟੀ ਪੰਜਾਬ ਦੀ ਕੋਰ ਕਮੇਟੀ ਦੀ ਮੀਟਿੰਗ ਹੋਈ ਸੀ, ਜਿਹਦੇ ਵਿੱਚ ਫੈਸਲਾ ਕੀਤਾ ਗਿਆ ਵੀ ਜਿਹੜੇ ਵਿਧਾਇਕ ਲੋਕ ਪੱਖ ਵਿੱਚ ਚੰਗੀ ਭੂਮਿਕਾ ਨਹੀਂ ਨਿਭਾ ਪਾ ਰਹੇ ਜਾਂ ਚੰਗੀ ਨਤੀਜਾ ਨਹੀਂ ਦੇ ਪਾ ਰਹੇ, ਉਹਨਾਂ ਦੀ ਸਵਾਲਾਂ ਦੇ ਉਹਨਾਂ ਨੂੰ ਘੇਰਿਆ ਜਾਵੇ, ਕਟਹਿਰੇ 'ਚ ਖੜਾ ਕੀਤਾ ਜਾਵੇ, ਤਾਂ ਕਿ ਉਹਨਾਂ ਦੀ ਜਿਹੜੀ ਭੂਮਿਕਾ ਵਾ ਉਹ ਪਾਰਦਰਸ਼ੀ ਹੋ ਸਕੇ ਔਰ ਲੋਕ ਪੱਖੀ ਹੋ ਸਕੇ। ਮੈਂ ਅਸੀਂ ਆਪ ਜੀ ਦੇ ਧਿਆਨ 'ਚ ਲਿਆਉਣਾ ਚਾਹੁੰਦੇ ਹਾਂ, ਨੈਸ਼ਨਲ ਯੂਥ ਪਾਰਟੀ ਪੰਜਾਬ ਦੇ ਸਮੁੱਚੇ ਮਾਨਤਾ ਪ੍ਰਾਪਤ ਸਕੂਲਾਂ ਦੇ ਵਿੱਚ ਪੱਚੀ ਪਰਸੈਂਟ ਕੋਟੇ ਦੀ ਜਿਹੜੀ ਸੀਟਾਂ ਵਾ, ਰਾਈਟ ਟੂ ਐਜੂਕੇਸ਼ਨ ਐਕਟ ਦੋ ਹਜ਼ਾਰ ਨੌਂ ਮੁਤਾਬਕ ਲਾਗੂ ਕਰਾਉਣਾ ਚਾਹੁੰਦੀ ਆ। ਪਰ ਪੰਜਾਬ ਸਰਕਾਰ ਨੇ ਇੱਕ ਅੜਿੱਕਾ ਕਾਨੂੰਨ ਬਣਾਇਆ, ਉਹ ਹੈਗਾ ਦੋ ਸੌ ਗਿਆਰਾਂ ਰੂਲ ਦੇ ਨਿਯਮ ਸੱਤ ਚਾਰ, ਔਰ ਇਹਨੂੰ ਰਿਮੂਵ ਕਰਨ ਦੇ ਲਈ, ਇਹਨੂੰ ਰੱਦ ਕਰਨ ਲਈ ਪੰਜਾਬ ਵਿਧਾਨ ਸਭਾ ਵਿੱਚ ਪ੍ਰਸਤਾਵ ਦੀ ਲੋੜ ਆ, ਇਹਦੇ ਸੋਧ ਦੀ ਲੋੜ ਆ। ਔਰ ਜੇਕਰ ਇਹ ਸੱਤ ਚਾਰ ਸੋਧ ਹੋ ਕੇ ਖਤਮ ਹੋ ਜਾਂਦਾ ਵਾ ਅਮੈਂਡਮੈਂਟ ਦੇ ਵਿੱਚ, ਤਾਂ ਜਿਵੇਂ ਪਿਛਲੇ ਤੇਰਾਂ ਸਾਲਾਂ ਦੇ ਵਿੱਚ ਦਸ ਲੱਖ ਬੱਚਿਆਂ ਦੀ ਬੌਧਿਕ ਨਸਲਕੁਸ਼ੀ ਲਈ ਪੰਜਾਬ ਸਰਕਾਰ ਜ਼ਿੰਮੇਵਾਰ ਆ, ਸਕੂਲ ਜ਼ਿੰਮੇਵਾਰ ਆ, ਫਿਰ ਉਸ ਦੀ ਇੱਕ ਤਾਂ ਭਰਪਾਈ ਹੋ ਜਾਏਗੀ। ਇੱਕ ਜਿੰਨੇ ਵੀ ਵੀਕਰ ਸੈਕਸ਼ਨ ਨਾਲ ਸੰਬੰਧਿਤ ਬੱਚੇ ਨੇ, ਉਹਨਾਂ ਨੂੰ ਫ੍ਰੀ ਆਫ ਕਾਸਟ ਜਿਹੜੀ ਆ ਮਿਆਰੀ ਸਿੱਖਿਆ, ਉਹ ਮੁਫਤ ਇਹਨਾਂ ਅੰਗਰੇਜ਼ੀ ਸਕੂਲਾਂ 'ਚੋਂ ਮਿਲਦਾ ਰਾਹ ਪੱਧਰਾ ਹੋ ਜਾਏਗਾ। ਨੈਸ਼ਨਲ ਯੂਥ ਪਾਰਟੀ ਨੇ ਸਭ ਤੋਂ ਪਹਿਲਾਂ ਬਾਬਾ ਬਕਾਲਾ ਤੋਂ ਜਿਹੜੇ ਆਮ ਆਦਮੀ ਦੇ ਵਿਧਾਇਕ ਨੇ ਸਰਦਾਰ ਦਲਬੀਰ ਸਿੰਘ ਟੌਂਗ ਸਾਹਿਬ ਟੌਂਗ ਸਾਹਿਬ, ਉਹਨਾਂ ਨੂੰ ਅਸੀਂ ਇੱਕ ਮੈਮੋਰੰਡਮ ਦੇ ਕੇ ਮੰਗ ਕੀਤੀ ਸੀ ਕਿ ਪੰਜਾਬ ਦੇ ਸਮੁੱਚੇ ਮਾਪਿਆਂ ਔਰ ਬੱਚਿਆਂ ਦੇ ਹੱਕ 'ਚ ਪੰਜਾਬ ਵਿਧਾਨ ਸਭਾ 'ਚ ਆਵਾਜ਼ ਬੁਲੰਦ ਕਰਕੇ ਉੱਥੇ ਮੁੱਦਾ ਚੁੱਕਿਆ ਜਾਵੇ ਜ਼ੀਰੋ ਆਵਰ ਦੇ ਵਿੱਚ ਵੀ ਜਿਹੜਾ ਸੱਤ ਚਾਰ ਸੈਕਸ਼ਨ ਹੈ, ਇਹਨੂੰ ਰਿਮੂਵ ਕਰਾਇਆ ਜਾਵੇ। ਉਸ ਤੋਂ ਬਾਅਦ ਅਸੀਂ ਭੁਲੱਥ ਤੋਂ ਐਮਐਲਏ, ਜਿਹੜੇ ਕਾਂਗਰਸ ਦੇ ਐਮਐਲਏ ਸਾਹਿਬ ਸੁਖਪਾਲ ਸਿੰਘ ਖਹਿਰਾ ਸਾਹਿਬ ਨੂੰ ਮਿਲੇ ਸੀ ਔਰ ਉਮੀਦ ਸੀ ਕਿ ਜ਼ੀਰੋ ਆਵਰ ਦੇ ਵਿੱਚ ਉਹ ਲੋਕਾਂ ਦੇ ਹੱਕ 'ਚ ਫਤਵਾ ਦੇਣਗੇ, ਪਰ ਦੋਵੇਂ ਵਿਧਾਇਕ ਇਸ ਸੈਸ਼ਨ ਦੇ ਵਿੱਚ ਲੋਕਾਂ ਦੀ ਉਮੀਦਾਂ ਦੇ ਖਰੇ ਨਹੀਂ ਉਤਰ ਪਾ ਰਹੇ। ਇਸ ਕਰਕੇ ਉਹਨਾਂ ਦੀ ਜਿਹੜੀ ਪਾਰਦਰਸ਼ੀ ਭੂਮਿਕਾ ਨਾ ਹੋਣ ਕਰਕੇ ਜਿਹੜੀ ਨੈਸ਼ਨਲ ਯੂਥ ਪਾਰਟੀ ਆ, ਇਹਨਾਂ ਦੀ ਨਿੰਦਾ ਕਰਦੀ ਆ ਔਰ ਪੰਜਾਬ ਸਰਕਾਰ ਤੋਂ ਮੰਗ ਕਰਦੀ ਆ ਵੀ ਇਸ ਚੀਜ਼ ਦਾ ਨੋਟਿਸ ਲੈ ਕੇ ਔਰ ਜਿਹੜਾ ਸੱਤ ਚਾਰ ਆ ਉਹਨੂੰ ਰਿਮੂਵ ਕੀਤਾ ਜਾਵੇ ਤਾਂ ਕਿ ਬੱਚਿਆਂ ਨੂੰ ਉਹਨਾਂ ਦਾ ਹੱਕ ਤੇ ਹਕੂਕ ਮਿਲਦਾ ਰਾਹ ਪੱਧਰਾ ਹੋ ਸਕੇ। ਸਤਿ ਸ਼੍ਰੀ ਅਕਾਲ।